ਕੋਲ ਹੀ ਆਇਆ।
ਕੀ ਨਾਂ ਜੇ?
ਸ਼ਾਮ ਸਿੰਘ ਜੀ।
ਸ਼ਾਮ ਸਿੰਘ ਜੀ, ਕੀ ਕਰਾਉਣ ਵਾਸਤੇ ਆਏ ਸੀ?
ਮੈਂ ਆਰਸੀ ਮੇਰੀ ਗਾਇਬ ਗੁੰਮ ਹੋ ਗਈ ਸੀ, ਉਹਦੀ ਮੈਂ ਅਪਲਾਈ ਕੀਤੀ ਸੀ। ਕਾਗਜ਼ ਸਾਰੇ ਮੇਰੇ ਕੋਲ ਤਿਆਰ ਆ, ਸਿਰਫ ਸਾਈਨ ਹੀ ਹੋਣੇ ਆ। ਸਾਈਨ ਦੇ ਕਰਕੇ ਮੈਂ ਤਿੰਨ ਚੱਕਰ ਮਾਰ ਚੁੱਕਾ ਹਾਂ।
ਕੀ ਕਹਿੰਦੇ ਨੇ?
ਤੇ ਦਫ਼ਤਰ ਹੀ ਬੰਦ ਹੁੰਦੇ ਜੀ, ਜਿੰਦਰੇ ਲੱਗੇ ਹੁੰਦੇ ਆ। ਇੱਕ ਵਾਰੀ ਆਇਆ, ਉਧਰ ਵੀ ਜਿੰਦਰਾ ਲੱਗਾ, ਫਿਰ ਅਗਲੇ ਦਿਨ ਰੇਡ ਪੈ ਗਈ ਆ ਵਿਜੀਲੈਂਸ ਦੀ, ਉਹਦਾ ਕਰਕੇ ਬਾਹਰੋਂ ਦਰਵਾਜ਼ਾ ਬੰਦ ਸੀ, ਉੱਥੋਂ ਮੁੜ ਗਿਆ। ਫਿਰ ਆਇਆ, ਕਹਿੰਦੇ ਵੀ ਇੱਕ ਆਧਾਰ ਕਾਰਡ ਦੀ ਕਾਪੀ ਨਾਲ ਫੜੋ, ਫਿਰ ਲਾਓ, ਤੇ ਉਹ ਵੀ ਲਾ ਕੇ ਲਿਆ। ਕਾਗਜ਼ ਮੈਂ ਪੂਰੇ ਡਾਕੂਮੈਂਟ ਕਰਕੇ ਲਿਆ ਤਿਆਰ, ਤੇ ਅੱਜ ਫਿਰ ਲਾਕ ਲੱਗੇ ਹੋਏ ਆ, ਅਫਸਰ ਕੋਈ ਨਹੀਂ ਮਿਲਿਆ ਬੰਦਾ ਮੈਨੂੰ। ਇਸ ਕਰਕੇ ਫਿਰ ਮੇਰੀ ਖੱਜਲ ਖੁਆਰੀ ਹੋਵੇ, ਮੈਨੂੰ ਫਿਰ ਵਾਪਸ ਜਾਣਾ ਪੈਣਾ।
ਇਹ ਕਿਹਦੇ ਏਜੰਟ ਦਾ ਕੰਮ ਛੇਤੀ ਹੁੰਦਾ, ਇੱਧਰ ਗੱਲਬਾਤ ਹੋਈ?
ਇੱਥੇ ਪਹਿਲਾਂ ਏਜੰਟ ਦਾ ਕੰਮ ਛੇਤੀ ਹੁੰਦਾ ਸੀ ਜੀ, ਹੈ ਹੀ ਏਜੰਟ ਹੀ, ਕੰਮ ਹੀ ਸਾਰੇ ਏਜੰਟ ਕਰਦੇ। ਜਿਹੜਾ ਕੋਈ ਸਿੱਧਾ ਬੰਦਾ ਆ ਰਿਹਾ ਸੀ, ਉਹਦਾ ਕੰਮ ਨਹੀਂ ਹੁੰਦਾ।
ਤੁਸੀਂ ਏਜੰਟ ਕੀਤਾ?
ਹਾਂ, ਮੈਂ ਕੀਤਾ ਕਿ ਉਹ ਐਡ ਆਇਆ ਸੀ ਤੇ ਪੈਸੇ ਬੜੇ ਮੰਗਦੇ ਸੀ, 4000 ਰੁਪਏ ਮੰਗਦੇ ਆਰਸੀ ਦੇ, ਜਿਹੜਾ ਰੁਪਈਆ 2500 ਲੱਗਣਾ ਸਾਰਾ ਵਿੱਚ ਸਾਈਨ ਦੇ ਵਿੱਚ ਸਾਰਾ। ਤੇ ਹੁਣ 4000, ਮੈਂ ਲੋਕਲ ਗੁਰਦਾਸਪੁਰ ਦਾ ਰਹਿਣ ਵਾਲਾ ਦਾ। ਤੇ ਹੁਣ ਵੇਖੋ ਜੀ, ਮੰਗ ਇਹੋ ਕਰਨਾ ਜੀ, ਦਫ਼ਤਰਾਂ ਦੇ ਆਣ ਕੇ ਕਰਮਚਾਰੀ ਬੈਠੇ ਜਿਹੜੇ, ਜਿਹੜਾ ਬੰਦਾ ਦੂਰੋਂ ਦੂਰੋਂ ਆਇਆ, ਖੱਜਲ ਖਰਾਬ ਨਾ ਹੋਣਾ ਪਏ, ਕਿਉਂਕਿ ਇੱਕ ਤੇ ਟਾਈਮ ਹੀ ਹੁੰਦਾ ਅੱਜ ਕੱਲ੍ਹ ਨਾ ਤੇ ਬੰਦਾ ਕੋਈ ਟਾਈਮ ਤੇ ਜਿਹੜਾ ਬਿਪਤਾ ਪੈ ਜਾਂਦੀ ਆ, ਮੁਸ਼ਕਲ ਪੈ ਜਾਂਦੀ ਆ, ਕਿਉਂਕਿ ਹੁਣ ਕੋਈ ਵੀ ਵੈਗ ਚਲਾਉਣੀ ਆ, ਉਹ ਚਲਾਨ ਤੇ ਹੋ ਜਾਣਾ। ਨਾਲੇ ਮੈਂ ਲੋਕਲ ਰਹਿਣ ਵਾਲੇ, ਅੱਜ ਕੱਲ੍ਹ ਨਾਕੇ ਬਹੁਤ ਲੱਗੇ ਹੋਏ ਆ ਜੀ। ਇਸ ਕਰਕੇ ਅਸੀਂ ਇਹੋ ਕਹਿੰਦੇ ਆ ਕਿ ਦਫ਼ਤਰ ਦਾ ਸੁਧਾਰ ਹੋਣਾ ਚਾਹੀਦਾ ਜੀ।
ਨਾਮ ਆਪਣਾ, ਕਿੱਥੋਂ ਆਏ ਹੋ?
ਮੇਰਾ ਨਾਮ ਹਰਕਮਲ ਸਿੰਘ ਹੈ ਜੀ, ਮੈਂ ਕਾਹਨੂੰਵਾਨ ਤੋਂ ਆਇਆ।
ਕੀ ਕਰਵਾਉਣ ਵਾਸਤੇ ਆਏ ਹੋ?
ਭਾਜੀ, ਆਰਸੀ ਰੀਨਿਊਅਲ ਵਾਸਤੇ ਆਇਆ ਸੀਗਾ ਮੈਂ, ਪਰ ਇੱਥੇ ਦੇ ਹਾਲਾਤ ਤੁਸੀਂ ਆਪ ਹੀ ਦੇਖ ਰਹੇ ਹੋ, ਸਾਰੇ ਡੋਰ ਬੰਦ ਹੈ ਜੀ, ਸਟਾਫ ਕੋਈ ਪ੍ਰੈਜ਼ੈਂਟ ਨਹੀਂ ਹੈਗਾ। ਜਦੋਂ ਗੱਲ ਕਰੀਦੀ ਆ ਕਿ ਗੇੜੇ ਮਰਾਈ ਜਾਂਦੇ ਬਸ ਕੰਮ ਕੁੰਮ ਤੇ।
ਇਹ ਤੁਹਾਡਾ ਆਰਸੀ ਦਾ ਕੰਮ ਹੈ?
ਆਰਸੀ ਰੀਨਿਊਅਲ ਆ ਮੇਰੀ।
ਅੱਜ ਦਫ਼ਤਰ ਦਾ ਕਿਹੜਾ ਕਿਹੜਾ ਦਫ਼ਤਰ ਖੁੱਲ੍ਹਾ ਤੇ ਕਿਹੜੇ ਕਿਹੜੇ ਕਮਰੇ ਬੰਦ ਨੇ?
ਕਮਰੇ ਆ ਤੁਹਾਡੇ ਸਾਹਮਣੇ ਆ ਜੀ, ਆਰਸੀ ਕਾਊਂਟਰ ਜਿੱਥੇ ਕੰਮ ਸੀਗਾ ਉੱਥੇ ਤਾਂ ਕੋਈ ਪ੍ਰੈਜ਼ੈਂਟ ਨਹੀਂ ਹੈਗਾ, ਕਮਰਾ ਖੁੱਲ੍ਹਾ ਆ, ਅੰਦਰ ਕੋਈ ਨਹੀਂ ਹੈਗਾ। ਠੀਕ ਹੈ ਜੀ।
ਤੇ ਕੀ ਮੰਗ ਕਰਦੇ ਹੋ?
ਮੰਗ ਇਹੋ ਹੀ ਹੈ ਜੀ, ਕੰਮ ਜਿਹੜਾ ਡਿਸਪਲਿਨ ਨਾਲ ਹੋਵੇ ਸਾਰਿਆਂ ਦਾ, ਹਨਾ, ਤੇ ਖੱਜਲ ਖੁਆਰੀ ਨਾ ਹੋਵੇ।
ਏਜੰਟ ਦਾ ਵੀ ਇੱਥੇ ਹੈਗਾ ਬੋਰਡ?
ਏਜੰਟਾਂ ਦਾ ਭਾਈ ਸਾਹਿਬ ਸੁਣਿਆ ਤਾਂ ਬਹੁਤ ਆ, ਬਾਕੀ ਮੈਂ ਖੁਦ ਨਹੀਂ ਦੇਖਿਆ ਕੁਛ ਏਦਾਂ।
ਮੈਡਮ ਜਿਹੜੇ ਬੈਠੇ ਉਹ ਕਹਿ ਰਹੇ ਵੀ ਸਾਰੇ ਦਫ਼ਤਰ ਖੁੱਲ੍ਹੇ ਨੇ, ਸਾਰੇ ਕੰਮ ਹੋ ਰਹੇ ਨੇ ਜੀ।
ਕਹਿ ਰਹੇ ਡੀਸੀ ਸਾਹਿਬ ਨਾਲ ਮੀਟਿੰਗ, ਸ਼ਾਇਦ ਉਧਰ ਗਏ ਹੋਏ ਆ ਕਹਿੰਦੇ ਸਟਾਫ। ਬਾਕੀ ਦੇਖਦੇ ਆ ਕੀ ਕਰਦੇ ਆ ਜੀ। ਹਾਂਜੀ।
ਕੋਈ ਨਾ ਕੋਈ ਤਾਂ ਹੋਣਾ ਚਾਹੀਦਾ ਨਾ ਇੱਕ ਅੱਧਾ ਬੰਦਾ।
ਬਿਲਕੁਲ ਬਿਲਕੁਲ, ਕੋਈ ਡੀਲਿੰਗ ਹੈਂਡ ਹੋਣਾ ਚਾਹੀਦਾ ਅੱਗੇ ਜਿਹੜਾ ਤੁਹਾਨੂੰ ਅਟੈਂਡ ਕਰੇ। ਠੀਕ ਹੈ ਜੀ।
ਮੋਰਚਾ ਤੇ ਲੋਕ ਕਹਿ ਰਹੇ ਜ਼ਿਆਦਾਤਰ ਕਿੱਥੇ ਗਏ ਸਾਰੇ?
ਸਰ, ਮੇਰਾ ਨਾਮ ਪ੍ਰਤਿਭਾ ਸ਼ਰਮਾ, ਡਾਟਾ ਐਂਟਰੀ ਆਪਰੇਟਰ ਦੀ ਪੋਸਟ ਹੈ, ਨਾਲ ਮੇਰੇ ਕਾਂਤਾ ਮੈਡਮ ਹੈ, ਆਪਣੀ ਕਲਰਕ ਦੀ ਪੋਸਟ ਤੇ ਹੈ ਮੈਡਮ। ਬਾਕੀ ਵੀ ਸਾਰਾ ਸਟਾਫ ਸਰ ਇੱਥੇ ਪ੍ਰੈਜ਼ੈਂਟ ਹੈ, ਉਹ ਪਿੱਛੇ ਆਂਟੀ ਸਵੀਪਰ ਹੈ ਨਾਲ, ਸਾਰਾ ਪ੍ਰੈਜ਼ੈਂਟ ਇੱਥੇ, ਸਾਰਾ ਸਟਾਫ ਇੱਥੇ ਪ੍ਰੈਜ਼ੈਂਟ ਹੈ। ਬਟ ਉਹ ਡੀਸੀ ਆਫਿਸ ਕੋਈ ਮੀਟਿੰਗ ਸੀਗੀ, ਇਹੀ ਸੇਵਾ ਨਾਲ, ਐਮ ਸੇਵਾ ਨਾਲ ਰਿਲੇਟਡ ਥੋੜਾ ਬਹੁਤ ਡਾਊਟ ਸੀਗੇ, ਉਹ ਸਾਰੇ ਕਲੀਅਰ ਕਰਨ ਗਏ ਆ, ਕੁਝ ਕੋਰਟ ਕੇਸਿਸ 'ਚ ਗਏ ਆ।
ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਕਿ 11 ਤਰੀਕ ਤੋਂ ਬਾਅਦ ਜਿਹੜੇ ਐਮ ਸੇਵਾ ਜਿਹੜੇ ਐਪ ਹੈਗੇ ਉੱਤੇ ਹਾਜ਼ਰੀ ਲਾਉਣੀ ਹੈ, ਲਗਾਈ ਹੈ ਜੀ ਕਿਸੇ ਨੇ?
ਸਰ, ਕੁਝ ਹੈਗੇ ਇੱਕ ਦੋ ਪਰਸਨਸ ਜਿਨ੍ਹਾਂ ਨੇ ਅਟੈਂਡੈਂਸ ਲਗਵਾਈ ਹੈ, ਬਟ ਨਾ ਕੁਝ ਸਾਡੀ ਆਫਿਸ ਦੀ ਚੈਕਿੰਗ ਚੱਲ ਰਹੀ ਸੀਗੀ, ਸਾਡੇ ਫੋਨ ਡਿਪੋਜ਼ਿਟ ਹੈ, ਉੱਥੇ ਚੈਕਿੰਗ ਲਈ। ਇਸ ਕਰਕੇ ਸਾਡੇ ਕੋਲ ਫੋਨਸ ਐਟ ਟਾਈਮ ਉਹ ਵਾਲੇ ਜਿਹੜੇ ਰਜਿਸਟਰਡ ਨੰਬਰ ਆ ਸਾਡੇ ਆਫਿਸ ਨਾਲ ਰਿਲੇਟਡ, ਉਹ ਸਾਡੇ ਕੋਲ ਪ੍ਰੈਜ਼ੈਂਟ ਨਹੀਂ ਹੈਗੇ। ਉਹ ਫੋਨ ਸਾਡੇ ਚੈਕਿੰਗ ਲਈ ਉੱਥੇ ਡਿਪੋਜ਼ਿਟ ਹੈ, ਇਸ ਕਰਕੇ ਉਹਦੀ ਗੱਲ ਕਰਨ ਹੀ, ਉਹਦੇ ਨਾਲ ਰਿਲੇਟਡ ਗੱਲ ਕਰਨ ਹੀ ਉੱਥੇ ਗਏ ਆ ਡੀਸੀ ਆਫਿਸ ਮੀਟਿੰਗ 'ਚ।
ਜ਼ਿਆਦਾ ਦਫ਼ਤਰ ਸਾਰੇ ਬੰਦ ਨੇ, ਕੀ ਕਾਰਨ?
ਬੰਦ ਦਾ ਕੋਈ ਕਾਰਨ ਨਹੀਂ ਸਰ, ਸਾਰੇ ਆਪਣੇ ਆਪਣੇ ਕੰਮਾਂ 'ਚ ਸਾਰੇ ਪ੍ਰੈਜ਼ੈਂਟ ਹੈ। ਕੁਝ ਮੀਟਿੰਗ 'ਚ ਗਏ ਆ, ਕੁਝ ਕੋਰਟ ਕੇਸਾਂ 'ਚ ਗਏ ਆ। ਅਨਿਲ ਬਾਊ ਜੀ ਦੀ ਡਿਊਟੀ ਪਠਾਨਕੋਟ ਹੁੰਦੀ ਹੈ, ਉਹ ਪਠਾਨਕੋਟ।
ਜਿਹੜੇ ਲੋਕ ਖੱਜਲ ਖੁਆਰ ਹੋ ਰਹੇ ਨੇ, ਉਹਨਾਂ ਵਾਸਤੇ ਕੀ ਐਡੀਸ਼ਨਲ ਰੱਖਿਆ ਹੋਇਆ?
ਸਰ, ਖੱਜਲ ਖਰਾਬ ਤਾਂ ਨਹੀਂ, ਜੋ ਅਸੀਂ ਕੰਮ ਕਰ ਰਹੇ ਹਾਂ ਸਰ, ਜਿੰਨਾ ਕੁ ਸਾਡੇ ਹੱਥ 'ਚ ਹੈਗਾ ਉਹ ਅਸੀਂ ਕਰ ਰਹੇ ਹਾਂ ਕਿ ਕੋਈ ਵੀ ਇੱਥੋਂ ਨਿਰਾਸ਼ ਨਾ ਜਾਏ। ਅਸੀਂ ਤੇ ਆਪਣੀ ਲੈਵਲ ਤੇ ਸਾਰੀ ਡਿਊਟੀ ਕਰ ਰਹੇ ਹਾਂ ਸਰ।
ਜਿਹੜੀ ਚੈਕਿੰਗ ਹੋਈ ਸੀ, ਉਹਦੇ ਵਿੱਚ ਕਿਹਨੂੰ ਕਿਹਨੂੰ ਗ੍ਰਿਫਤਾਰ ਕੀਤਾ ਗਿਆ ਜੀ? ਗ੍ਰਿਫਤਾਰ?
ਸਰ, ਗ੍ਰਿਫਤਾਰ ਇਸ ਚੀਜ਼ ਦਾ ਸਰ ਸਾਡੇ ਕੁਝ ਨਹੀਂ, ਸਾਨੂੰ ਕੋਈ ਇਨਫੋਰਮੇਸ਼ਨ ਨਹੀਂ।
RTO ਸਾਹਿਬ ਦੀ ਡਿਊਟੀ ਕਿੱਥੇ ਹੁੰਦੀ ਹੈ?
RTO ਸਾਹਿਬ ਉੱਪਰ ਬੈਠਦੇ ਆ, ਫਿਲਹਾਲ ਉਹ ਅੱਜ ਇੱਥੇ ਪ੍ਰੈਜ਼ੈਂਟ ਨਹੀਂ ਹੈ, ਸ਼ਾਇਦ ਚੰਡੀਗੜ੍ਹ ਹੈ।
ਠੀਕ ਹੈ।